ਜਗਰਾਉਂ ਦੇ ਪਿੰਡ ਅਖਾੜਾ ਦੀ ਧੀ ਮਹਿੰਦਰ ਕੌਰ ਬਰਾੜ ਨੇ England ਦੇ ਮੇਡਨਹੈਡ ਕੁਕਹੈਮ ਤੋਂ Mayor ਬਣ ਕੇ ਇਲਾਕੇ ਤੇ ਪਿੰਡ ਅਖਾੜਾ ਦਾ ਨਾਮ ਰੌਸ਼ਨ ਕੀਤਾ ਹੈ। ਮਹਿੰਦਰ ਕੌਰ ਉਰਫ Mandy Brar England ਦੇ ਮੇਡਨਹੈਡ ਤੋਂ ਲਗਭਗ 30 ਸਾਲਾਂ ਤੋਂ ਕੌਂਸਲਰ ਵਜੋਂ ਸੇਵਾਵਾਂ ਨਿਭਾ ਰਹੇ ਹਨ ਤੇ ਲੰਘੇ ਵਰ੍ਹੇ ਉਹਨਾਂ ਨੂੰ ਡਿਪਟੀ Mayor ਨਿਯੁਕਤ ਕੀਤਾ ਗਿਆ ਸੀ ਤੇ ਹਾਲ ਹੀ ਉਹਨਾਂ ਦੇ ਸਿਰ Mayor ਦਾ ਤਾਜ ਸਜਿਆ ਹੈ। ਇਸ ਪ੍ਰਾਪਤੀ ਦੇ ਨਾਲ ਉਹ England ਦੇ ਇਸ ਇਲਾਕੇ ਤੋਂ ਪਹਿਲੇ ਸਿੱਖ Mayor ਵਜੋਂ ਉੱਭਰ ਕੇ ਸਾਹਮਣੇ ਆਏ ਹਨ। Mandy Brar ਦੀ ਇਸ ਪ੍ਰਾਪਤੀ ਨੂੰ ਲੈ ਕੇ ਜਿੱਥੇ England ਦੇ ਵਿੱਚ ਵਸਦੇ ਪੰਜਾਬੀ ਭਾਈਚਾਰੇ ਦੇ ਵੱਲੋਂ ਮਾਣ ਮਹਿਸੂਸ ਕੀਤਾ ਜਾ ਰਿਹਾ ਹੈ, ਉੱਥੇ ਹੀ ਪੇਕੇ ਪਿੰਡ ਅਖਾੜਾ ਦੇ ਵਿੱਚ ਵੀ ਰਹਿੰਦੇ ਉਹਨਾਂ ਦੇ ਭਰਾਵਾਂ ਨੂੰ ਵਧਾਈਆਂ ਮਿਲ ਰਹੀਆਂ ਹਨ।
ਹੈਲੋ, ਮੇਰਾ ਨਾਮ ਮਹਿੰਦਰ ਕੌਰ ਬਰਾੜ ਹੈ। ਮੈਂ ਇੱਥੇ England ਦੇ ਵਿੱਚ, UK ਦੇ ਵਿੱਚ ਰਹਿੰਦੀ ਹਾਂ ਅਤੇ ਮੈਂ Royal Borough and Windsor and Maidenhead ਦੇ ਬਿਸਮ ਐਂਡ ਕੁਕਹਮ ਵਾਰਡ the councillor ਹਾਂ। ਮੈਂ ਪੈਰਿਸ਼ ਕੌਂਸਲ 'ਤੇ ਮੈਨੂੰ ਤਕਰੀਬਨ 33 ਸਾਲ ਹੋ ਗਏ ਸਰਵ ਕਰਦੀ ਨੂੰ। ਇਹ ਮੇਰੀ ਤੀਸਰੀ ਟਰਮ ਹੈ ਐਜ਼ ਅ ਬਰੋ ਕਾਉਂਸਲਰ। ਬਾਕੀ ਮੈਨੂੰ ਪਿਛਲੇ ਸਾਲ ਮੈਂ ਡਿਪਟੀ Mayor ਮੈਨੂੰ ਚੁਣਿਆ ਗਿਆ ਸੀ। ਇਸ ਸਾਲ ਮੈਨੂੰ Mayor ਦੀ ਪਦਵੀ ਮਿਲੀ ਹੈ, ਜੋ ਕਿ ਮੈਂ ਬਹੁਤ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ। ਬਾਕੀ ਮੈਂ ਆਪਣੇ ਲੀਡਰ, ਦਾ ਕੌਂਸਲ ਦਾ ਲੀਡਰ ਜਿਹੜਾ, ਉਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਸ ਨੇ ਕਿ ਮੈਨੂੰ ਇਹ ਰੋਇਲ ਬਰੋ ਵਿੰਡਜ਼ਰ ਮੇਡਨਹੈਡ ਨੂੰ ਸਰਵ ਕਰਨ ਦਾ ਮੌਕਾ ਦਿੱਤਾ। ਬਾਕੀ ਮੈਂ ਆਪਣੇ ਸਾਰੇ ਭੈਣਾਂ ਭਰਾਵਾਂ, ਜਿੰਨੇ ਵੀ ਇੱਥੇ ਪੰਜਾਬੀ ਮੇਡਨਹੈਡ ਵਿੱਚ ਰਹਿੰਦੇ ਨੇ, ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਉਹਨਾਂ ਲਈ ਜੋ ਵੀ ਕੁਛ ਕਰ ਸਕਾਂ, ਕਰਾਂਗੀ। ਬਾਕੀ ਮੈਂ ਹੁਣ ਤੱਕ ਕਰਦੀ ਵੀ ਹਾਂ। ਬਾਕੀ ਬਸ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ, ਜਿਸ ਨੇ ਕਿ ਮੈਨੂੰ ਇਹ ਪਦਵੀ ਦਿੱਤੀ ਹੈ। ਬੰਦਾ ਤਾਂ ਕੋਈ ਨਹੀਂ ਹੁੰਦਾ ਕਿਸੇ ਦੇ ਲਈ ਕੁਛ ਕਰਨੇ ਵਾਲਾ। ਬਸ ਇੰਨਾ ਮੈਂ ਕਹਿੰਦੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਬਹੁਤ ਖੁਸ਼ੀ ਹੈ ਜੀ, ਪਿੰਡ ਵਾਸੀਆਂ ਦਾ ਵੀ ਬਹੁਤ ਮਾਣ ਵਧਾਇਆ ਉਹਨਾਂ ਨੇ। ਬਹੁਤ ਟਾਈਮ ਤੋਂ, ਤਕਰੀਬਨ 30 ਸਾਲ ਤੋਂ ਉਹ ਵਿਦੇਸ਼ ਦੀ ਧਰਤੀ ਤੇ ਬੈਠੇ ਆ। ਉਹਨਾਂ ਨੇ Mayor ਬਣਿਆ, ਉੱਥੇ Mayor ਬਣੇ ਆ। ਇਸ ਕਰਕੇ ਪਿੰਡ ਦਾ ਬਹੁਤ ਮਾਣ ਆ। ਸਾਨੂੰ ਫੋਨ ਆ ਰਹੇ ਆ, ਪਿੰਡ 'ਚ ਵਧਾਈਆਂ ਦਿੱਤੀਆਂ ਜਾਂਦੀਆਂ ਪਰਿਵਾਰ ਨੂੰ। ਬਹੁਤ ਮਾਣ ਵਾਲੀ ਗੱਲ ਆ ਜੀ। ਸੋ ਭੂਆ ਜੀ ਤਕਰੀਬਨ 30 ਸਾਲ ਤੋਂ ਉੱਥੇ ਕੌਂਸਲਰ ਰਹੇ ਆ 30 ਸਾਲ ਤੋਂ, ਐਤਕੀ ਮੇਅਰ ਬਣੇ ਆ। ਜਿੱਥੇ ਉਹ ਮੇਅਰ ਬਣੇ ਆ, ਮੇਡਨ ਕੁਕਿੰਗ ਸ਼ਹਿਰ ਦਾ ਨਾਂ ਆ। ਉੱਥੇ ਤਕਰੀਬਨ ਇਹ ਵੀ ਮਾਣ ਵਾਲੀ ਗੱਲ ਆ ਕਿ ਜ਼ਿਆਦਾਤਰ ਗੋਰਿਆਂ ਦੀ ਆਬਾਦੀ ਆ, ਚਾਰ ਪੰਜ ਪਰਿਵਾਰ ਹੀ ਉੱਥੇ ਸਿੱਖ ਆ। ਉਹਨਾਂ ਵਿੱਚ ਬਹੁਤ ਵੱਡੀ ਮਾਣ ਵਾਲੀ ਗੱਲ ਆ ਵੀ ਇੰਨੇ ਇੱਥੋਂ ਆਪਣੇ ਇੰਡੀਆ ਤੋਂ ਜਾ ਕੇ ਵਿਦੇਸ਼ ਦੀ ਧਰਤੀ ਤੇ ਜਾ ਕੇ ਸੰਪਰਕ ਕਰਕੇ, ਲੋਕਾਂ ਵਿੱਚ ਵਿਚਰ ਕੇ ਉੱਥੇ ਜਾ ਕੇ ਇਲੈਕਸ਼ਨ ਲੜਨੀ ਬਹੁਤ ਵੱਡੀ ਮਾਣ ਵਾਲੀ ਗੱਲ ਆ। ਵਧਾਈਆਂ ਦਿੰਦੇ ਆ ਲੋਕ। ਪਿੰਡ ਖਾਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣੇ ਦਾ ਭੂਆ ਜੀ ਨੇ ਮਾਣ ਵਧਾਇਆ। ਉਹ ਇੰਨਾ ਟਾਈਮ ਤੋਂ ਬਾਹਰ ਹੋਣ ਦੇ ਬਾਵਜੂਦ ਵੀ ਆਪਦੇ ਪਿੰਡ ਦੇ ਨਾਲ ਜੁੜੇ ਆ। ਇੰਗਲੈਂਡ ਦੇ ਵਿੱਚ ਪਹਿਲੀ ਸਿੱਖ ਮਹਿਲਾ ਜਿਹੜੀ ਮੇਅਰ ਬਣੇ ਆ। ਬਾਕੀ ਉੱਥੇ ਗੋਰਿਆਂ ਦੀ ਆਬਾਦੀ ਬਹੁਤ ਜ਼ਿਆਦਾ ਆ। ਇਹ ਵੀ ਮਾਣ ਵਾਲੀ ਗੱਲ ਆ ਵੀ ਸਿੱਖ ਮਹਿਲਾ ਉੱਥੇ ਮੇਅਰ ਬਣੇ ਆ ਜੀ।